ਕਈ ਬੀਬੀਆਂ ਤਾਂ ਲੋਕਾਂ ਨੇ ਘਰਾਂ ਚੋਂ ਇੰਨੀਆਂ ਕੁ ਖੁੱਲ੍ਹੀਆਂ ਛੱਡੀਆਂ ਹੋਈਆਂ ਨੇ, ਜਿਨ੍ਹਾਂ ਨੂੰ ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਵਿਖਾ ਕੇ ਆਧਾਰ ਕਾਰਡ ਚੜ੍ਹ ਜਾਂਦੀਆਂ ਨੇ ਰੋਡਵੇਜ਼ ਦੀ ਬੱਸ ਤੇ। ਪੰਜਾਬ ਦਾ ਮੈਂ ਨਾ ਕੋਈ ਬਾਬਾ ਉਹ ਛੱਡਦੀਆਂ ਨਹੀਂ ਜਿਨ੍ਹਾਂ ਦੇ ਡੇਰੇ ਤੇ ਉਹ ਨਹੀਂ ਜਾਂਦੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਬਈ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਜਿਹੜਾ ਜਗਰਾਉਂ ਦੇ ਕੋਲੇ ਅਖਾੜਾ ਨਹਿਰ ਦੇ ਨਾਲ ਖੱਬੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਚਰਨ ਘਾਟ, ਉੱਥੋਂ ਦਾ ਜਿਹੜਾ ਬਾਬਾ ਹੈਗਾ, ਉਹਨੇ ਬਈ ਕੀ ਕਰਤੂਤ ਕੀਤੀ, ਲਗਭਗ ਉਹ ਮੁੱਦਾ ਸਾਰੇ ਪੰਜਾਬ ਦੇ ਵਿੱਚ ਪੂਰਾ ਹੀ ਭਖਿਆ ਹੋਇਆ। ਉਸ ਮੁੱਦੇ ਤੇ ਆਪਾਂ ਗੱਲ ਕਰਨੀ ਹੈ। ਹੁਣ ਤੁਸੀਂ ਦੇਖੋ ਬਈ, ਲੋਕੀ ਕਿੰਨੀ ਸਰਧਾ ਦੇ ਨਾਲ ਗੁਰਦੁਆਰਾ ਸਾਹਿਬ ਜਾਂਦੇ ਆ। ਇੰਨੀ ਲੋਕਾਂ ਦੀ ਸਰਧਾ ਗੁਰਦੁਆਰਾ ਸਾਹਿਬ ਦੇ ਵਿੱਚ ਹੋਣੀ ਵੀ ਚਾਹੀਦੀ ਆ, ਬਹੁਤ ਜ਼ਰੂਰੀ ਆ। ਪਰ ਕੁਝ ਕੁ ਗੰਦੇ ਬੰਦੇ ਜਿਹੜੇ ਕਿ ਗੁਰੂ ਦਾ ਬਾਣਾ ਪਾ ਕੇ ਇੰਨੇ ਘਟੀਆ ਕੰਮ ਕਰਦੇ ਆ, ਜੋ ਕੋਈ ਆਪਾਂ ਸੋਚ ਵੀ ਨਹੀਂ ਸਕਦੇ। ਜਿਹੜੇ ਆਪਣੇ ਵਰਗੇ ਮੋਨੇ ਘੋਨੇ ਆ, ਉਹ 100 ਗੁਣਾ ਚੰਗੇ ਆ ਇਹੋ ਜਿਹੇ ਲੁੱਚੜ ਬੰਦਿਆਂ ਨਾਲੋਂ, ਜਿਹੜੇ ਗੁਰੂ ਦੇ ਬਾਣੇ ਨੂੰ ਬਦਨਾਮ ਕਰਦੇ ਆ। ਹੁਣ ਉਸ ਬੰਦੇ ਨੇ ਕੀ ਕਰਤੂਤ ਕੀਤੀ, ਉਹ ਤੁਹਾਨੂੰ ਦੱਸ ਦਿੰਨੇ ਆ। ਹੁਣ ਉੱਥੇ ਬਈ ਗੁਰਦੁਆਰਾ ਸਾਹਿਬ ਦੇ ਵਿੱਚੋਂ ਬੰਦਾ ਬੈਠਾ, ਰੰਗ ਬਰੰਗੇ ਪਾਉਂਦਾ ਚੋਲੇ, ਸਿਰ ਤੇ ਤਿੰਨ ਚਾਰ ਤਰ੍ਹਾਂ ਦੀਆਂ ਬੰਨ੍ਹਦਾ ਚੁੰਨੀਆਂ, ਗਲ 'ਚ ਪਾ ਲੈਂਦਾ ਚੁੰਨੀਆਂ, ਹੈਗੇ ਲੱਛਣ ਉਹਦੇ ਸ਼ੁਰੂ ਤੋਂ ਹੀ ਮਾੜੇ ਆ, ਪਰ ਲੋਕੀ ਸਮਝਦੇ ਨਹੀਂਗੇ। ਚਲੋ ਜਿੱਥੇ ਬੀਬੀਆਂ ਜਾਣ ਲੱਗੀਆਂ, ਤੁਹਾਨੂੰ ਪਤਾ ਕਿ ਬਾਹਲਾ ਬੀਬੀਆਂ ਦਾ ਰੁਝਾਨ ਹੀ ਹੁੰਦਾ ਵੀ ਕੋਈ ਪਖੰਡੀ ਦਾ ਡੇਰਾ ਹੋ ਗਿਆ ਜਾਂ ਕੋਈ ਪਖੰਡੀ ਸਾਧ ਬਣ ਗਿਆ, ਉਹਦੇ ਪਿੱਛੇ ਬਾਹਲੀਆਂ ਬੀਬੀਆਂ ਹੀ ਲੱਗਦੀਆਂ ਹੁੰਦੀਆਂ ਨੇ। ਚਲੋ ਜਿੱਥੇ ਬੀਬੀਆਂ ਜਾਣ ਲੱਗ ਗਈਆਂ, ਕਿਸੇ ਨਾ ਕਿਸੇ ਬੀਬੀ ਨਾਲ ਉਹਦੀ ਗੱਲਬਾਤ ਹੋ ਜਾਇਆ ਕਰੇ, ਕੋਈ ਸੋਹਣੀ ਸੁਨੱਖੀ ਦੇਖ ਕੇ ਉੱਤੇ ਹੱਥ ਧਰ ਲਿਆ ਕਰੇ, ਹੌਲੀ ਹੌਲੀ ਉਹਦੇ ਨਾਲ ਸੰਬੰਧ ਬਣਾਉਣ ਲੱਗ ਜਾਂਦਾ ਸੀ ਉਹ ਬੰਦਾ। ਇਹ ਦੇਖੋ ਵੀ ਜਿਹੜੇ ਭੋਰੇ ਦੇ ਵਿੱਚ ਬਹਿ ਕੇ ਉਹ ਭਗਤੀ ਕਰਦਾ ਸੀ, ਉਸੇ ਭੋਰੇ ਦੇ ਵਿੱਚ ਕੁੜੀਆਂ ਲਿਜਾ ਲਿਜਾ ਕੇ ਉਹਨਾਂ ਨਾਲ ਸੰਬੰਧ ਬਣਾਏ ਜਾਂਦੇ ਸੀਗੇ। ਹੁਣ ਦੱਸੋ ਵੀ ਇਹੋ ਜਿਹੇ ਬੰਦੇ ਦੇ ਛਿੱਤਰ ਪੈਣੇ ਚਾਹੀਦੇ ਆ ਜਾਂ ਨਹੀਂ ਪੈਣੇ ਚਾਹੀਦੇ? ਹੁਣ ਪਹਿਲੀ ਗੱਲ ਤਾਂ ਇਹ ਆ ਯਾਰ, ਮੈਂ ਸੱਚੀ ਗੱਲ ਕਰਦਾ, ਹੁਣ ਕਈਆਂ ਨੂੰ ਲੱਗਣਗੀਆਂ ਮਿਰਚਾਂ। ਕਈ ਬੀਬੀਆਂ ਤਾਂ ਲੋਕਾਂ ਨੇ ਘਰਾਂ ਚੋਂ ਇੰਨੀਆਂ ਕੁ ਖੁੱਲ੍ਹੀਆਂ ਛੱਡੀਆਂ ਹੋਈਆਂ ਨੇ, ਜਿਨ੍ਹਾਂ ਨੂੰ ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਵਿਖਾ ਕੇ ਆਧਾਰ ਕਾਰਡ ਚੜ੍ਹ ਜਾਂਦੀਆਂ ਨੇ ਰੋਡਵੇਜ਼ ਦੀ ਬੱਸ ਤੇ। ਪੰਜਾਬ ਦਾ ਮੈਂ ਨਾ ਕੋਈ ਬਾਬਾ ਉਹ ਛੱਡਦੀਆਂ ਨਹੀਂ ਜਿਨ੍ਹਾਂ ਦੇ ਡੇਰੇ ਤੇ ਉਹ ਨਹੀਂ ਜਾਂਦੀਆਂ। ਬਸ ਉਹਨਾਂ ਨੂੰ ਕੋਈ ਪਖੰਡੀ ਸਾਧ ਲੱਭਣਾ ਚਾਹੀਦਾ। ਨਹੀਂ ਭੈਣੇ, ਫਲਾਣਾ ਦਾ ਬਾਹਲੀ ਸ਼ਕਤੀ ਵਾਲਾ, ਨਹੀਂ ਭੈਣੇ। ਇੱਕ ਇੱਕ ਜਨਾਨੀ ਮਹੱਲੇ ਦੀਆਂ 10 ਜਨਾਨੀਆਂ ਹੋਰ ਨਾਲ ਜੋੜ ਦਿੰਦੀ ਹੈ ਵੀ ਆਪਾਂ ਫਲਾਣੇ ਬਾਬੇ ਕੋਲ ਜਾਵਾਂਗੀਆਂ, ਆਪਾਂ ਫਲਾਣੇ ਡੇਰੇ ਤੇ ਜਾਵਾਂਗੀਆਂ, ਆਪਾਂ ਫਲਾਣੇ ਗੁਰਦੁਆਰੇ ਬਾਬਾ ਬਹਿੰਦਾ, ਫਲਾਣੇ ਉੱਥੇ ਗੱਦੀ ਲਾਉਂਦਾ। ਕਿਉਂਕਿ ਇਹਨਾਂ ਦਾ ਹੁਣ ਬਈ ਕਿਰਾਇਆ ਤਾਂ ਨਹੀਂ ਲੱਗਦਾ, ਸਿਰਫ ਇਹਨਾਂ ਨੇ ਵਿਖਾਉਣਾ ਹੁੰਦਾ ਆਪਦਾ ਆਧਾਰ ਕਾਰਡ। ਆਧਾਰ ਕਾਰਡ ਵਿਖਾ ਕੇ ਚੜ੍ਹ ਜਾਂਦੀਆਂ ਨੇ ਬੱਸ ਤੇ, ਤੇ ਫਿਰ ਕੇ ਸ਼ਾਮ ਨੂੰ ਆ ਵੜਦੀਆਂ ਨੇ ਘਰੇ। ਤੇ ਕਈ ਕਹਿਣਗੇ ਆਪਦੇ ਘਰ ਵਾਲਿਆਂ ਨੂੰ ਵੀ ਨਹੀਂ ਜੀ, ਬਾਬੇ ਨੇ ਤਾਂ ਹਫ਼ਤੇ ਦੀ ਸੇਵਾ ਲਾਤੀ, ਤਾਂ ਹਫ਼ਤਾ ਹੁਣ ਉੱਥੇ ਹੀ ਰਹਿਣਾ। ਕਈਆਂ ਔਰਤਾਂ ਦੇ ਘਰ ਵਾਲੇ ਵੀ ਹੁਣ ਐਡੇ ਕੁ ਘੁੱਗੂ ਬਣੇ ਪਏ ਆ, ਜਮੇ ਕਬੂਤਰ ਤਰ੍ਹਾਂ ਅੱਖਾਂ ਮੀਟੀਆਂ ਨੇ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਜਾ ਆ। ਮੈਂ ਦੇਖਿਆ ਕਿ ਕਈ ਬੰਦਿਆਂ ਨੇ ਜਨਾਨੀਆਂ ਨੂੰ ਜਮਾਂ ਹੀ ਖੁੱਲ੍ਹਾ ਛੱਡਤਾ, ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਆਵੇ, ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਉਹ ਆਪਦਾ ਘਰ ਤਾਂ ਪੱਟਦੀ ਪੱਟਦੀ ਐ, ਨਾਲ ਆਂਢ ਗੁਆਂਢ ਦੇ ਸੱਤ ਅੱਠ ਘਰ ਹੋਰ ਪੱਟ ਦਿੰਦੀ ਐ। ਕਿਉਂਕਿ ਇੱਕ ਔਰਤ ਦੇ ਪਿੱਛੇ ਦੂਜੀਆਂ ਔਰਤਾਂ ਬੜੀ ਛੇਤੀ ਲੱਗ ਜਾਂਦੀਆਂ ਨੇ। ਕੋਈ ਸਮਝਦਾਰ ਸਿਆਣੀ ਹੋਵੇ, ਉਹ ਤਾਂ ਭਾਵੇਂ ਨਾ ਲੱਗੇ ਵੀ ਤਾਂ ਵਿਹਲੜਾਂ ਨੇ ਵੀ ਆਪਾਂ ਇਹਨਾਂ ਪਿੱਛੇ ਲੱਗ ਕੇ ਕੀ ਕਰਨਾ। ਨਹੀਂ ਤੇ ਬਾਹਲੀਆਂ ਔਰਤਾਂ ਇੱਕ ਮਹੱਲੇ ਦੇ ਵਿੱਚੋਂ ਪਿੱਛੇ ਲੱਗ ਹੀ ਜਾਂਦੀਆਂ ਨੇ। ਜੇ ਇੱਕ ਮਹੱਲੇ ਦੇ ਵਿੱਚ 30-35 ਘਰ ਨੇ ਨਾ ਬਈ, ਤਾਂ 7-8 ਔਰਤਾਂ ਦੇ ਇੱਕ ਔਰਤ ਦੇ ਮਗਰ ਪੱਕੀਆਂ ਲੱਗ ਜਾਂਦੀਆਂ ਨੇ। ਉਹਨਾਂ ਨੇ ਕੀ ਕੰਮ ਕਰਨਾ? ਦੂਜੇ ਤੀਜੇ ਦਿਨ ਪਾ ਕੇ ਐਨ ਵਧੀਆ ਸੂਟ, ਲਾ ਕੇ ਸੁਰਖੀ ਬਿੰਦੀ ਐ, ਮੂੰਹ ਚਮਕਾ ਕੇ, ਲਸ਼ਕਾ ਕੇ, ਐਨ ਥਰੈਡਿੰਗ ਥਰੂਡਿੰਗ ਕਰਾ ਕੇ ਤੇ ਵਿਖਾ ਕੇ ਆਧਾਰ ਕਾਰਡ ਰੋਡਵੇ ਦੀ ਬੱਸ ਤੇ ਬਹਿ ਜਾਣਾ ਤੇ ਜਾ ਕੇ ਫਿਰ ਬਾਬੇ ਦੇ ਚਰਨੀ ਲੱਗ ਜਾਣਾ। ਕਈ ਬੀਬੀਆਂ ਤਾਂ ਬਾਬੇ ਦੇ ਨਾਲ ਲੱਤਾਂ ਘੁੱਟਦੀਆਂ ਵੀ ਦੇਖੀਆਂ ਹੋਣਗੀਆਂ ਲੋਕਾਂ ਨੇ। ਫਿਰ ਅਗਲਾ ਵੀ ਕੀ ਕਰੇ, ਅਗਲਾ ਵੀ ਮੁੜ ਕੇ ਭੋਰੇ ਚ ਵਾੜ ਲੈਂਦਾ ਸੀ ਵੀ ਆਜੋ ਬੀਬੀਓ। ਹੁਣ ਜਿਹੜੇ ਭੋਰੇ ਸੀਗੇ ਉਹ ਤਾਂ ਬਣਾਏ ਸੀ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਭਗਤੀ ਕਰਨ ਲਈ, ਤੇ ਆਹ ਦੇਖੋ ਹੁਣ ਕਿਹੜੀ ਭਗਤੀ ਕਰੀ ਜਾਂਦਾ। ਮੈਂ ਇਹ ਵੀਡੀਓ ਤਾਂ ਪਾਈ ਆ ਵੀ ਜੇ ਤਾਂ ਕੋਈ ਹੁੰਦਾ ਮੋਨਾ ਘੋਨਾ, ਹੁਣ ਨੂੰ ਨਾ ਪਤਾ ਨਹੀਂ 20 ਕੁ ਜਣੇ ਉੱਤੇ ਚੜ ਜਾਣੇ ਸੀ ਜਾ ਕੇ। ਹੁਣ ਨੂੰ ਤਾਂ ਇਹਦੀ ਮਾਫੀ ਦੀ ਵੀਡੀਓ ਵੀ ਆ ਜਾਂਦੀ, ਹੁਣ ਕੁੱਟ ਕੁੱਟ ਸੀਨ ਕੱਢ ਦਿੰਦੇ। ਹੁਣ ਦੇਖਾਂਗੇ ਵੀ ਇਹਦੇ ਤੇ ਕਿੱਡੀ ਕੁ ਸਖਤ ਕਾਰਵਾਈ ਹੁੰਦੀ ਆ। ਅੰਮ੍ਰਿਤਪਾਲ ਮਹਿਰੋਂ ਨੇ ਇਹਦੀ ਸਰਵਿਸ ਕੀਤੀ ਆ, ਬਹੁਤ ਚੰਗਾ ਕੰਮ ਕੀਤਾ ਬਈ ਉਸ ਬੰਦੇ ਨੇ, ਆਪਾਂ ਉਹਨੂੰ ਸਲੂਟ ਕਰਦੇ ਆ ਵੀ ਠੀਕ ਆ, ਕਰਨਾ ਚਾਹੀਦਾ। ਠੀਕ ਆ, ਉਹ ਕਹਿੰਦਾ ਵੀ ਅੱਗੇ ਵੀ ਆਪਾਂ ਕਾਰਵਾਈ ਕਰਾਂਗੇ, ਚਲੋ ਕਾਰਵਾਈ ਕਰਨੀ ਵੀ ਚਾਹੀਦੀ ਆ। ਜਿਹੜੇ ਆਸੇ-ਪਾਸੇ ਦੇ ਲੋਕ ਆ, ਉਹਨਾਂ ਨੂੰ ਲਗਭਗ ਸਾਰੀਆਂ ਕਰਤੂਤਾਂ ਦਾ ਪਤਾ ਸੀਗਾ ਕਿ ਇਹ ਇੱਥੇ ਲੁੱਚੜ ਕਰਦਾ ਕੀ ਆ। ਪਰ ਜਿਹੜੀਆਂ ਦੂਰ ਦਰੇਡੇ ਵਾਲੀਆਂ ਬੀਬੀਆਂ ਨੇ, ਇਹ ਨਹੀਂ ਸਮਝਦੀਆਂ ਹੁੰਦੀਆਂ। ਨੇੜੇ ਤੇੜੇ ਨੂੰ ਤਾਂ ਸਾਰੀਆਂ ਕਰਤੂਤਾਂ ਦਾ ਪਤਾ ਹੁੰਦਾ, ਪਰ ਜਿਹੜੀਆਂ ਦੂਰ ਦਰੇਡੇ ਵਾਲੀਆਂ ਨੂੰ ਕਹਿੰਦੀ, "ਨਾ ਨਾ, ਬਾਬੇ ਦੀ ਤਾਂ ਬਾਹਲੀ ਸ਼ਕਤੀ ਹੈ, ਬਾਬੇ ਦੀ ਤਾਂ ਬਾਹਲੀ ਸ਼ਕਤੀ ਹੈ।" ਤੇ ਜਿਹੜੀਆਂ ਔਰਤਾਂ ਗੁੰਡੀਆਂ ਬਦਮਾਸ਼ਣਾਂ ਹੁੰਦੀਆਂ ਨੇ, ਜਿਹੜੀਆਂ ਬਾਬੇ ਦੀਆਂ ਚੇਲੀਆਂ ਬਣੀਆਂ ਸੀ, ਜਿਹੜੀਆਂ ਬਾਬੇ ਦੀਆਂ ਰਾਤਾਂ ਰੰਗੀਨ ਕਰਦੀਆਂ ਸੀਗੀਆਂ, ਉਹ ਪਤਾ ਨਹੀਂ ਕਿੰਨੀਆਂ ਕੁ ਹੋਰ ਜਨਾਨੀਆਂ ਨੂੰ ਇਸ ਕੰਮ ਵੱਲ ਧੱਕ ਦਿੰਦੀਆਂ ਨੇ ਵੀ ਆਜੋ ਭੈਣੋ, ਆਜੋ ਭੈਣੋ, ਬਾਬੇ ਦੇ ਲੱਗੋ ਚਰਨੀ, ਬਾਬੇ ਦੀ ਗੁਫਾ 'ਚ ਕਰੋ ਦਰਸ਼ਨ। ਕਈ ਕੁਆਰੀਆਂ ਕੁੜੀਆਂ ਨੂੰ ਉਹਨੇ ਬਲਾਤਕਾਰ ਕੀਤੇ। ਹੁਣ ਜਿਹੜੀ ਔਰਤ ਆ ਜਿਹਨੇ ਇਹ ਸਾਰਾ ਪਰਦਾਫਾਸ਼ ਕੀਤਾ, ਉਹਨੇ ਖੁਦ ਦੱਸਿਆ ਵੀ ਐਂ ਕੁਛ ਮੇਰੇ ਨਾਲ ਕੀਤਾ ਇਹਨੇ, ਮੈਨੂੰ ਕਹਿੰਦਾ ਸੀ ਚੱਲ ਭੋਰੇ 'ਚ, ਚੱਲ ਭੋਰੇ 'ਚ, ਆ ਜਾ ਭੋਰੇ 'ਚ, ਮੇਰੇ ਨਾਲ ਹੋਟਲਾਂ 'ਚ ਜਾ ਕੇ ਬੰਦਾ ਸੰਬੰਧ ਬਣਾਉਂਦਾ ਰਿਹਾ, ਜਿਹੜੇ ਭੋਰੇ 'ਚ ਭਗਤੀ ਕਰਦਾ ਉੱਥੇ ਬਹਿ ਕੇ ਸੰਬੰਧ ਬਣਾਉਂਦਾ ਰਿਹਾ। ਦੱਸੋ ਕੀ ਕਰੋਗੇ? ਜਦੋਂ ਇੱਕ ਗੁਰੂ ਘਰ ਦੇ ਵਿੱਚ ਆਹ ਕੰਮ ਹੋਣ ਲੱਗ ਗਿਆ, ਫਿਰ ਦੱਸੋ ਲੋਕਾਂ ਦਾ ਯਕੀਨ ਟੁੱਟੂਗਾ ਜਾਂ ਨਹੀਂ ਟੁੱਟਦਾ ਬਈ? ਇਸ ਕਰਕੇ ਮੈਂ ਇੱਕੋ ਗੱਲ ਕਹਿਣਾ ਬਈ, ਹੁਣ ਇਹਦੇ ਤੇ ਕਾਰਵਾਈ ਠੋਕ ਕੇ ਕਰ ਲਓ, ਨੱਥ ਪਾ ਲਓ, ਇਹਦੇ ਘੋਟਣਾ ਫੇਰ ਦਿਓ ਦੱਬ ਕੇ, ਤਾਂ ਕੰਮ ਆ ਜਾਊਗਾ ਲੋਟ। ਜੇ ਇਹਦੇ ਘੋਟਣਾ ਨਾ ਫੇਰਿਆ, ਇਹਦੇ ਚੱਡਿਆਂ ਦੀ ਫਰੜ ਨਾ ਕੱਢੀ, ਤਾਂ ਬਈ ਇਹਦੇ ਵੱਲ ਦੇਖ ਕੇ 20 ਹੋਰ ਪਖੰਡੀ ਉੱਠਣਗੇ, ਬਦਨਾਮ ਹੋਣਗੇ ਗੁਰੂ ਘਰ, ਲੋਕਾਂ ਦਾ ਗੁਰੂ ਘਰ ਜਾਣ ਤੋਂ ਵਿਸ਼ਵਾਸ ਟੁੱਟ ਜੂਗਾ। ਲੋਕਾਂ ਨੇ ਆਪਦੀਆਂ ਧੀਆਂ ਭੈਣਾਂ ਕੱਲੀਆਂ ਨੂੰ ਗੁਰੂ ਘਰ ਨਹੀਂ ਘੱਲਿਆ ਕਰਨਾ ਇਹੋ ਜਿਹੇ ਲੁੱਚੜਾਂ ਕਰਕੇ। ਹੁਣ ਬੇਸ਼ੱਕ ਉੱਥੇ ਡੇਰਾ ਬਣਿਆ ਹੋਇਆ, ਬੰਦਾ ਗੱਦੀ ਲਾਉਂਦਾ, ਕੁਛ ਵੀ ਆ, ਪਰ ਗੁਰਦੁਆਰਾ ਸਾਹਿਬ ਤਾਂ ਹੈਗਾ ਨਾ ਉਹ, ਜਿੱਥੇ ਆਹ ਕਰਤੂਤ ਚੱਲ ਰਹੀ ਹੈ। ਇਸ ਕਰਕੇ ਕਮੇਟੀਆਂ ਨੂੰ ਵੱਧ ਤੋਂ ਵੱਧ ਇਹ ਕਹਿੰਦੇ ਆ ਬਈ ਉਹਦੇ ਤੇ ਕਾਰਵਾਈ ਕਰਾਓ, ਫੇਰੋ ਘੋਟਣਾ, ਉਹਦੇ ਚੱਡਿਆਂ ਦੀ ਕੱਢੋ ਫਰੜ ਧਰ ਕੇ, ਗਾਂਹ ਤੋਂ ਉਹ ਬੰਦਾ 20 ਵਾਰ ਸੋਚੇ ਵੀ ਮੈਂ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ। ਇੱਕ ਬੰਦਾ ਗੁਰੂ ਘਰ ਦੇ ਵਿੱਚ ਬਹਿ ਕੇ ਦੇਖੋ ਐਡਾ ਮਾੜਾ ਕੰਮ ਕਰ ਰਿਹਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤਾਂ ਜੋ ਉਸ ਬੰਦੇ ਤੇ ਦੱਬ ਕੇ ਕਾਰਵਾਈ ਹੋਵੇ, ਉਹਨੂੰ ਗੁਰੂ ਘਰ ਦੇ ਵਿੱਚੋਂ ਕੱਢ ਕੇ ਬਾਹਰੋਂ ਬਾਹਰ। ਤੇ ਇਹੋ ਜਿਹੇ ਬੰਦੇ ਦੀ ਜਿਹੜਾ ਕੋਈ ਬੰਦਾ ਹਮਾਇਤ ਕਰਦਾ, ਸਮਝ ਲਓ ਉਹ ਬੰਦਾ ਵੀ ਉਹੋ ਜਿਹਾ ਹੀ ਹੈ ਜਿਹੜਾ ਬੰਦਾ ਉਸ ਬੰਦੇ ਦੀ ਹਮਾਇਤ ਕਰਨ ਆਊਗਾ। ਜਦੋਂ ਇੱਕ ਔਰਤ ਨੇ ਸ਼ਰੇਆਮ ਕਹਿਤਾ ਕਿ ਹਾਂ, ਇਸ ਬੰਦੇ ਨੇ ਮੇਰੇ ਨਾਲ ਸਬੰਧ ਬਣਾਏ ਆ, ਮੈਨੂੰ ਕਹਿੰਦਾ ਸੀ ਮੇਰੇ ਨਾਲ ਵਿਆਹ ਕਰਾ, ਹੋਰ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਨੇ ਬੰਦਾ ਸਬੰਧ ਬਣਾਉਂਦਾ, ਅਗਲੀ ਬਾਬੇ ਦੇ ਕੋਲ ਬੈਠੀ ਇਹ ਗੱਲ ਕਹਿ ਰਹੀ ਆ। ਤੇ ਜਦੋਂ ਅੰਮ੍ਰਿਤਪਾਲ ਮਹਿਰੋਂ ਨੇ ਇਸ ਗੱਲ ਦੀ ਆਵਾਜ਼ ਚੱਕੀ, ਫੋਨ ਤੇ ਗੱਲਬਾਤ ਕਰੀ, ਤਾਂ ਬਾਬਾ ਕਹਿੰਦਾ ਕੋਈ ਨਹੀਂ, ਆਪਾਂ ਬਹਿ ਕੇ ਨਿਬੇੜ ਲੈਂਦੇ ਆ। ਕਹਿੰਦਾ ਆਹ ਚੱਕ 10 ਲੱਖ ਰੁਪਈਆ ਤੂੰ ਇੱਥੇ ਹੀ ਚੁੱਪ ਕਰ ਜਾ, ਤੂੰ ਇਸ ਗੱਲ ਤੇ ਮਿੱਟੀ ਪਾਏ, ਤੂੰ ਇਸ ਗੱਲ ਤੋਂ ਕੀ ਲੈਣਾ? ਚੱਲ ਯਾਰ, ਉਹ ਬੰਦੇ ਨੇ ਬਾਣਾ ਪਾਇਆ ਗੁਰੂ ਦਾ, ਹਨਾ, ਵੀ ਚਲੋ ਉਹ ਬੰਦਾ ਗੁਰੂ ਨੂੰ ਪਿਆਰ ਕਰਦਾ, ਗੁਰੂ ਦਾ ਸਤਿਕਾਰ ਕਰਦਾ, ਜਾਗਦੀ ਜ਼ਮੀਰ ਵਾਲਾ ਕਹਿ ਲਓ। ਉਹ ਬੰਦੇ ਨੇ 10 ਲੱਖ ਨੂੰ ਠੋਕਰ ਮਾਰੀ ਵੀ ਨਹੀਂ ਬਈ, ਆਪਾਂ 10 ਲੱਖ ਨਹੀਂ ਲੈਣਾ। ਉਹਨੇ ਧਰ ਕੇ ਸਰਵਿਸ ਕੀਤੀ ਆ ਉਸ ਬੰਦੇ ਦੀ, ਪਖੰਡੀ ਸਾਧ ਦੀ। ਤੇ ਹੁਣ ਉਹ ਬਾਈ ਅੰਮ੍ਰਿਤਪਾਲ ਮਹਿਰੋਂ ਵੀ ਗੱਲ ਕਹਿ ਰਿਹਾ ਵੀ ਮੈਂ ਤੇ ਕਾਰਵਾਈ ਕਰਾਉਂਗਾ ਸਖਤ ਤੋਂ ਸਖਤ। ਆਸੇ-ਪਾਸੇ ਪਿੰਡ ਵਾਲੇ ਵੀ ਸਹਿਯੋਗ ਕਰ ਰਹੇ ਆ ਇਸ ਗੱਲ ਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਬੰਦੇ ਨੇ ਕੀ ਕਰਤੂਤ ਕੀਤੀ ਹੈ। ਤੇ ਮਾੜਾ ਜਿਹਾ ਵੀ ਜਿਹੜੀਆਂ ਬੀਬੀਆਂ ਨਿੱਤ ਲਾ ਕੇ ਸੁਰਖੀ ਬਿੰਦੀ ਚੜ੍ਹ ਜਾਂਦੀਆਂ ਨੇ ਰੋਡਵੇਜ਼ ਦੀ ਬੱਸ ਤੇ ਆਧਾਰ ਕਾਰਡ ਵਿਖਾ ਕੇ, ਮੈਂ ਉਹਨਾਂ ਦੇ ਘਰ ਨੂੰ ਅਪੀਲ ਕਰਦਾ, ਮਾੜਾ ਜਿਹਾ ਆਪਦੀਆਂ ਘਰ ਵਾਲੀਆਂ ਤੇ ਕੰਟਰੋਲ ਕਰੋ। ਕੁਛ ਨਹੀਂ ਪਿਆ ਪਖੰਡੀ ਸਾਧਾਂ ਦੇ ਕੋਲ, ਠੀਕ ਆ? ਮੁੜ ਕੇ ਤੁਹਾਡੇ ਘਰ ਪੱਟੇ ਜਾਂਦੇ ਆ, ਮੁੜ ਕੇ ਤੁਸੀਂ ਰੋਂਦੇ ਜੇ ਅੱਖਾਂ 'ਚ ਘਸੁੰਨ ਦੇ ਦੇ ਕੇ। ਉੱਥੇ ਜਾ ਕੇ ਲੱਤਾਂ ਘੁੱਟੀ ਜਾਂਦੀਆਂ ਨੇ। ਘਰ ਵਾਲੇ ਦਾ ਕਦੀ ਇਹਨਾਂ ਨੇ ਸਿਰ ਨਹੀਂ ਘੁੱਟਿਆ ਹੁੰਦਾ। ਘਰ ਵਾਲਾ ਭਾਵੇਂ ਸਿਰ ਪੀੜ ਨਾਲ ਮਰਦਾ ਹੋਵੇ, ਘਰ ਵਾਲੇ ਦਾ ਕਦੀ ਸਿਰ ਨਹੀਂ ਘੁੱਟਣਾ। ਪਖੰਡੀਆਂ ਦੇ ਜਾ ਜਾ ਕੇ ਲੱਤਾਂ ਘੁੱਟਣਗੀਆਂ। ਆਖੇ ਰਾਤਾਂ ਨੂੰ ਬਾਬੇ ਨੇ ਡਿਊਟੀ ਲਾਈ ਆ, ਅਸੀਂ ਤਾਂ ਭੋਰੇ 'ਚ ਰਵਾਂਗੇ ਬਾਬੇ ਕੋਲ, ਰਾਤ ਦੀ ਬਾਬੇ ਕੋਲ ਡਿਊਟੀ ਹੈ ਜੀ, ਅਸੀਂ ਤਾਂ ਭਗਤੀ ਕਰਾਂਗੇ, ਫਲਾਣਾ ਢਮਕਾਣਾ। ਜਿਹੜੀਆਂ ਬਾਬੇ ਦੀਆਂ ਸਹੇਲੀਆਂ ਸੀ ਚਾਰ ਪੰਜ, ਉਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਜਨਾਨੀਆਂ ਨੂੰ ਉਸ ਕੰਮ ਵੱਲ ਧੱਕਿਆ ਹੋਊਗਾ। ਇਸ ਕਰਕੇ ਜਿਹੜੇ ਬੰਦੇ ਅੱਖਾਂ ਮੀਟੀ ਬੈਠੇ ਆ, ਮਾੜੀ ਜਿਹੀ ਆਪਦੀ ਘਰਵਾਲੀ ਦੀ ਸਰਵਿਸ ਕਰੋ ਮਾੜੀ ਜਿਹੀ, ਉਹਨਾਂ ਨੂੰ ਢਾਓ ਇਹੋ ਜਿਹੇ ਕੰਮਾਂ ਤੋਂ। ਜਿਹੜੀਆਂ ਲਿਸ਼ਕ ਪੁਸ਼ਕ ਕੇ ਚੜ੍ਹਦੀਆਂ ਰੋਡਵੇਜ਼ ਤੇ ਬੱਸ ਤੇ ਜਾ ਵੱਜਦੀਆਂ ਬਾਬੇ ਦੇ ਡੇਰਿਆਂ ਤੇ, ਮਾੜਾ ਜਿਹਾ ਰੋਕੋ ਉਹਨਾਂ ਨੂੰ ਬਾਈ। ਇਹੋ ਜਿਹੇ ਪਖੰਡੀ ਦੇਖ ਲਓ ਕੀ ਕੁਝ ਕਰੀ ਜਾਂਦੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਬੰਦਾ ਦੇਖੋ ਕੀ ਕੰਮ ਕਰੀ ਜਾਂਦਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।